ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਅੱਛਾ, ਚਲੋ ਠੀਕ ਆ, ਜੈ ਭੀਮ ਦੀ ਆਵਾਜ਼ ਨਹੀਂ ਆਈ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਆਪਾਂ ਜੈ ਭੀਮ ਤੋਂ ਸ਼ੁਰੂਆਤ ਕਿਉਂ ਕੀਤੀ ਹੈ ਨਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ, ਜਿਨ੍ਹਾਂ ਨੇ ਤੁਹਾਡੇ ਲਈ 25 ਸਾਲ ਸੰਘਰਸ਼ ਕੀਤਾ।
ਜੈ ਭੀਮ।
ਸੰਘਰਸ਼ ਕਰਨ ਤੋਂ ਬਾਅਦ 'ਚ ਕਾਨੂੰਨ ਮੰਤਰੀ ਬਣੇ, ਤਾਂ ਕਾਨੂੰਨ ਮੰਤਰੀ ਬਣ ਕੇ ਸੰਵਿਧਾਨ ਬਣਾਇਆ। ਸੰਵਿਧਾਨ ਵਿੱਚ ਲਿਖਿਆ ਕਿ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਸੰਵਿਧਾਨ ਵਿੱਚ ਬਹੁਤ ਸਾਡੀਆਂ ਹੱਕੀ ਗੱਲਾਂ ਲਿਖੀਆਂ ਕਿ ਜਿਹਦੇ 'ਚ 1952 ਦਾ ਸੰਵਿਧਾਨ, ਰੋਜੀ ਰੋਟੀ ਕੱਪੜਾ ਮਕਾਨ ਬਣਾਇਆ, ਲਿਖਿਆ ਸੰਵਿਧਾਨ, ਤੇ ਉਹਦੇ 'ਚ 2005 'ਚ ਸਰਕਾਰ ਨੇ ਇੱਕ ਕਾਨੂੰਨ ਦੀ ਸੋਧ ਕੀਤੀ, ਜਿਹਦੇ 'ਚ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਕਾਨੂੰਨ ਬਣ ਗਿਆ ਸੀ, ਜਿਹਨੂੰ ਅੱਜ ਤੁਸੀਂ ਨਰੇਗਾ ਨਰੇਗਾ ਕਰਕੇ ਮੈਨੂੰ ਫਿਰੋਜ਼ਪੁਰੋਂ ਬੁਲਾਇਆ। 2005 ਦਾ ਉਸ ਕਾਨੂੰਨ 'ਚੋਂ ਸੋਧ ਕਰਕੇ ਰੋਜ਼ਗਾਰ ਗਰੰਟੀ ਯੋਜਨਾ ਐਕਟ ਇੱਕ ਕਾਨੂੰਨ ਤੁਹਾਡਾ ਬਣ ਗਿਆ ਸੀ ਗਰੰਟੀ ਨਾਲ। ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀਗੀ ਕਿ ਜਿਹੜੇ ਲੋਕ ਪਬਲਿਕ ਤੋਂ ਹੱਥ ਜੋੜ ਕੇ, ਨੀਵੇਂ ਹੋ ਕੇ ਵੋਟ ਮੰਗਦੇ ਨੇ, ਤਾਂ ਜਦੋਂ ਪਬਲਿਕ ਦੇ ਦਇਆ ਆਉਂਦੀ ਆ, ਉਹ ਬੰਦੇ ਦੀ ਚੋਣ ਕਰਦੇ ਆ, ਤੇ ਜਿਹੜੇ ਬੰਦੇ ਦੀ ਚੋਣ ਕਰਦੇ ਆ, ਉਹਦੀ ਜ਼ਿੰਮੇਵਾਰੀ ਕੀ ਹੁੰਦੀ ਆ? ਉਹਦੀ ਜ਼ਿੰਮੇਵਾਰੀ ਹੁੰਦੀ ਕਿ ਪਬਲਿਕ ਨੇ ਚੁਣਿਆ ਹੋਇਆ ਪਬਲਿਕ ਦਾ ਉਹ ਨੁਮਾਇੰਦਾ ਹੈ, ਨੀਵਾਂ, ਪਬਲਿਕ ਉੱਚੀ ਹੁੰਦੀ। ਪਬਲਿਕ ਦਾ ਵਿਕਾਸ ਲਾਗੂ ਕਰਨਾ, ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਪਬਲਿਕ ਨੂੰ ਇਨਸਾਫ ਦਿਵਾਉਣਾ, ਪਬਲਿਕ ਨੂੰ ਆਮ ਇਜਲਾਸ ਵਿੱਚ ਮਤੇ ਪਾਸ ਕਰਕੇ ਚੰਗੇ ਚੰਗੇ ਬੱਚਿਆਂ ਦੇ ਹੱਕ ਵਿੱਚ ਲਿਖ ਕੇ ਸਰਕਾਰ ਨੂੰ ਦੇਣਾ ਕਿ ਆਉਣ ਵਾਲੀ ਜਨਸੰਖਿਆ ਜਿਹੜੀ ਹੈਗੀ ਆ, ਉਹ ਬੜਾ ਵਧੀਆ ਤਰੀਕੇ ਨਾਲ ਆਪਣਾ ਸਰਕਲ ਚਲਾ ਸਕੇ। ਪਰ ਸਾਡੇ ਪੰਜਾਬ ਦੀਆਂ ਗੰਦੀਆਂ ਸਰਕਾਰਾਂ ਨੇ 76 ਸਾਲ ਤੋਂ ਸਾਡੇ ਬਜ਼ੁਰਗਾਂ ਤੋਂ ਵੋਟ ਲਈ ਆ। ਜਦੋਂ ਵੋਟ ਲੈਂਦੇ ਆਏ ਆ, ਤਾਂ ਵੋਟ ਲੈਣ ਤੋਂ ਬਾਅਦ 'ਚ 4 ਸਾਲ 6 ਮਹੀਨੇ ਉਹ ਸਾਡੇ 'ਚ ਨਹੀਂ ਆਉਂਦੇ। ਜਿਹੜੇ 6 ਮਹੀਨੇ ਰਹਿ ਜਾਂਦੇ ਆ, ਤਾਂ ਉਹ ਸਾਡੇ ਬਜ਼ੁਰਗਾਂ 'ਚ ਫੇਰ ਆਉਂਦੇ ਆ। ਜਦੋਂ ਆਉਂਦੇ ਆ, ਮਿੱਠੇ ਹੋ ਕੇ ਸਾਡੇ ਤੋਂ ਵੋਟ ਲੈ ਲੈਂਦੇ ਆ, ਤਾਂ ਗੱਲਾਂ ਇਹੋ ਹੀ ਕਰਦੇ ਨੇ ਜਿਹੜੀਆਂ ਸੰਵਿਧਾਨ 'ਚ ਲਿਖੀਆਂ ਹੋਈਆਂ, ਤੁਹਾਨੂੰ ਅਸੀਂ ਆਹ ਦਿਆਂਗੇ, ਆਹ ਦਿਆਂਗੇ, ਆਹ ਦਿਆਂਗੇ, ਆਹ ਦਿਆਂਗੇ। ਉਹੋ ਹੀ ਡਰਾਮਾ ਕਰਦੇ ਆ ਲਗਾਤਾਰ, ਤੇ ਉਸੇ ਤਰ੍ਹਾਂ ਹੀ ਵੋਟ ਲੈਣ ਤੋਂ ਬਾਅਦ 'ਚ ਫਿਰ ਉਹ ਸਿਸਟਮ ਨੂੰ ਉਲਟਾ ਕਰ ਦਿੰਦੇ ਆ। ਤੁਸੀਂ ਦੇਖਿਆ ਨਹੀਂ ਏ, ਆ ਪਿੱਛੇ ਵੋਟਾਂ ਪੈ ਗਈਆਂ, ਅੱਗੇ ਵੀ ਵੋਟਾਂ ਆਉਣਗੇ। ਹੁਣ ਧਿਆਨ ਰੱਖਿਓ, ਜਿਹੜੀ ਮੈਂ ਗੱਲ ਅੱਗੇ ਕਰਨੀ ਉਹਦੇ ਬਾਰੇ ਧਿਆਨ ਰੱਖਿਓ ਕਿ ਜਦੋਂ ਇਲੈਕਸ਼ਨ ਦੀ ਤਿਆਰੀ ਹੁੰਦੀ ਆ, ਇਕੱਠ ਕਰਦੇ ਆ ਸਾਡੇ ਲੋਕ, ਟੈਂਟ ਲਾਉਂਦੇ ਆ ਸਾਡੇ ਲੋਕ, ਕੁਰਸੀਆਂ ਡਾਹੁੰਦੇ ਆ ਸਾਡੇ ਲੋਕ, ਪਾਣੀ ਪਿਆਉਂਦੇ ਆ ਸਾਡੇ ਲੋਕ, ਸਫਾਈ ਕਰਦੇ ਆ ਸਾਡੇ ਲੋਕ, ਹੈ ਨਾ?
ਜਦੋਂ ਹਾਰ ਪਾਉਂਦੇ ਆ ਸਾਡੇ ਲੋਕ, ਨਾਅਰੇ ਲਾਉਂਦੇ ਆ ਸਾਡੇ ਲੋਕ, ਭੰਗੜਾ ਪਾਉਂਦੇ ਢੋਲ ਦੇ ਅੱਗੇ ਸਾਡੇ ਲੋਕ, ਜਿਵੇਂ ਬਾਂਦਰ ਮੇਲੇ 'ਚ ਨੱਚਦਾ ਹੈ ਨਾ, ਐਵੇਂ ਹੈ ਨਾ?
ਸਹੀ ਗੱਲ ਹੈ, ਸਹੀ ਸਹੀ। ਹਾਂਜੀ ਹਾਂਜੀ।
ਤੇ ਵੋਟ ਪਾਉਂਦੇ ਆ ਸਾਡੇ ਲੋਕ ਤੇ ਲੱਡੂਆਂ ਨਾਲ ਤੋਲਦੇ ਆ ਸਾਡੇ ਲੋਕ, ਹੈ ਨਾ?
ਹਾਂਜੀ।
ਉਹ ਵੋਟ ਲੈ ਕੇ ਫਿਰ ਜਦੋਂ ਪਾਵਰ 'ਚ ਜਾਂਦੇ ਨੇ, ਸਰਟੀਫਿਕੇਟ ਮਿਲਦਾ ਸਾਡੀ ਵੋਟ ਦੀ ਬਦੌਲਤ, ਉਹਨਾਂ ਨੂੰ ਪਾਵਰ ਮਿਲਦੀ ਆ ਸਾਡੀ ਵੋਟ ਦੀ ਬਦੌਲਤ, ਉਹਨਾਂ ਨੂੰ ਗੱਡੀਆਂ, ਕਾਰਾਂ, ਖਰਚੇ, ਕੋਠੀਆਂ, ਗਨਮੈਨ ਸਾਡੀ ਵੋਟ ਦੀ ਬਦੌਲਤ ਮਿਲਦੀਆਂ।
ਹਾਂਜੀ। ਹਾਂਜੀ।
ਤਾਂ ਉਹ ਜਦੋਂ ਜਿੱਤਦੇ ਆ ਤੇ ਘੁੱਟ ਕੇ ਸੀਟ ਨੂੰ ਹੱਥ ਪਾ ਕੇ ਬੈਠਦੇ ਆ, ਤੇ ਉਹ ਕੰਮ ਕਿਹੜਾ ਕਰਦੇ ਆ? ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਪੈਨਸ਼ਨ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ, ਇਹ ਸਾਡੀ ਸਰਕਾਰ ਦੇਵੇਗੀ, ਸਾਡੀ ਸਰਕਾਰ ਦੇਵੇਗੀ।
ਹਾਂਜੀ।
ਕਦੋਂ ਦੇਵੇਗੀ?
ਹਾਂਜੀ।
4 ਸਾਲ 6 ਮਹੀਨਿਆਂ ਬਾਅਦ। ਫਿਰ ਉਹ ਗੱਲਾਂ ਨਾਲ ਹੀ ਕੁਝ ਦਊਗੀ, ਅਸਲੀਅਤ 'ਚ ਕਿਸੇ ਨੂੰ ਕੁਝ ਨਹੀਂ ਦਊਗੀ।
ਸਹੀ।
ਇਵੇਂ ਚੱਲਦਾ ਆ।
ਹਾਂਜੀ ਹਾਂਜੀ, ਐਵੇਂ ਹੀ।
ਹੁਣ ਮੇਰੇ ਬਾਈ ਵੱਡੇ ਆ, ਮੁੱਛਾਂ ਵਾਹਵਾ ਰੱਖੀਆਂ ਹੋਈਆਂ। ਹੁਣ ਇਹ ਕਰਦੇ ਕੀ ਰਹੇ ਆ ਸੱਤਾ 'ਚ ਬੈਠ ਕੇ? ਹੁਣ ਸੱਤਾ 'ਚ ਬੈਠ ਕੇ ਇਹ ਨਾਲੇ ਤਾਂ ਕੁਛ ਤਾਸ਼ ਖੇਡਦੇ, ਕੁਛ ਬੈਠੇ ਹੁੰਦੇ ਆ, ਮੁੱਛਾਂ ਨੂੰ ਵੱਟ ਚੜਾਉਂਦੇ ਆ।
ਸਹੀ।
ਮੇਰੀ ਕਾਂਗਰਸ ਪਾਰਟੀ ਆ, ਇੱਧਰੋਂ ਕੋਈ ਮੁੱਛਾਂ ਨੂੰ ਵੱਟ ਚੜਾਊਗਾ, ਮੇਰੀ ਅਕਾਲੀ ਪਾਰਟੀ ਆ।
ਸਹੀ ਗੱਲ।
76 ਸਾਲ ਤੋਂ ਇਹ ਵੋਟ ਲੈ ਕੇ ਚਲੇ ਜਾਂਦੇ ਆ। ਕਦੀ ਕਿਸੇ ਨੂੰ ਕਿਹਾ ਕਿ ਜਾਓ ਭਾਈ BDO ਦਫ਼ਤਰ ਜਾਓ, ਸਾਡਾ ਨਾਮ ਲਵੋ ਤੇ ਆ ਆਪਦੇ ਲੋਕਾਂ ਨੂੰ ਨਰੇਗਾ ਦਵਾਓ ਜੀ? ਕਿਹਾ ਕਿਸੇ ਨੇ ਵੀ?
ਕੋਈ ਨਹੀਂ।
ਨਹੀਂ ਕਿਹਾ। ਕਦੀ ਕਿਸੇ ਨੇ ਕਿਹਾ ਮਕਾਨ ਦਵਾਓ? ਨਹੀਂ ਕਿਹਾ। ਆ ਸਾਡੀ ਕੁੜੀ ਬੈਠੀ ਆ ਨਿੱਕੀ ਜੀ, ਹੈ ਨਾ? ਅਜੇ ਪਰਮਾਤਮਾ ਚਲੋ ਇਹਦੀ ਜ਼ਿੰਦਗੀ ਵੱਡੀ ਕਰੇ, ਪਰ ਛੋਟੀ ਜੀ ਨੂੰ ਪਤਾ ਨਹੀਂ ਕਿੱਥੋਂ ਹੌਸਲਾ ਆ ਗਿਆ ਕਿ ਮੇਰਾ ਕੰਮ ਪ੍ਰਧਾਨ ਹੀ ਕਰ ਸਕਦਾ ਹੈ, ਹੈ ਨਾ? ਤੇ ਚਲੋ ਠੀਕ ਆ, ਇੱਕ ਵਾਰੀ ਗਈ ਚਾਹੇ ਦੋ ਵਾਰੀ ਗਈ ਆ, ਮੈਂ ਧਿਆਨ ਨਹੀਂ ਮਾਰਿਆ, ਲੇਕਿਨ ਕੰਮ ਕਰਕੇ ਆਈ ਆ। ਤੇ ਮੈਂ ਕੋਈ ਇਲੈਕਸ਼ਨਾਂ 'ਚ ਨਹੀਂ ਖੜਾ, ਸਿਰਫ ਮੇਰੀ ਤਾਂ ਮਿਹਨਤ ਆ, ਮਿਹਨਤ ਆ, ਇਮਾਨਦਾਰੀ ਨਾਲ ਕੰਮ ਕਰਦਾ। ਤੇ ਧਿਆਨ ਰੱਖਿਓ, ਨਰੇਗਾ ਤੁਹਾਡੀ ਕਦੋਂ ਤੋਂ ਬਣੀ ਹੈ, ਧਿਆਨ ਰੱਖਿਓ। ਤੁਹਾਡੀ 2005 ਤੋਂ ਕਾਨੂੰਨ ਬਣਿਆ ਮਨਰੇਗਾ ਦਾ, 2005 ਤੋਂ ਲੈ ਕੇ 2025 ਚੜ ਗਿਆ। ਕਿੰਨੇ ਸਾਲ ਹੋ ਗਏ?
20 ਸਾਲ।
20 ਸਾਲ, ਹੈ ਨਾ? ਹੁਣ 20 ਸਾਲਾਂ ਦੇ ਵਿੱਚ ਤੁਹਾਡਾ ਗਰੰਟੀ ਕਾਨੂੰਨ ਸਰਕਾਰ ਕੀ ਲਿਖਦੀ ਕਿ ਜਿਹੜਾ ਬੰਦੇ ਦਾ ਜੌਬ ਕਾਰਡ ਬਣਿਆ ਉਹ ਮਾਲਕ ਆ, ਉਸ ਮਾਲਕ ਨੂੰ ਹਰ ਸਾਲ ਘੱਟੋ ਘੱਟ 100 ਦਿਨ ਕੰਮ ਦੇਣਾ ਤੇ ਪਿਛਲੇ ਰੇਟ ਦੇ ਹਿਸਾਬ ਤੇ 25 ਤੋਂ ਲੈ ਕੇ 30,000 ਰੁਪਈਆ ਬਣਦਾ।
ਸਾਰੇ
ਤੇ ਹੁਣ 30,000 ਨੂੰ ਤੁਸੀਂ ਗੁਣਾ ਕਰ ਲਓ 100 ਦੇ ਨਾਲ, ਕਿੰਨੇ ਪੈਸੇ ਬਣਦੇ ਨੇ? 25 ਤੋਂ 30,000 ਨੂੰ ਗੁਣਾ ਕਰ ਦਿਓ, 20 ਸਾਲਾਂ ਦੇ ਵਿੱਚ ਤੁਹਾਡਾ 6 ਲੱਖ ਰੁਪਈਆ ਇੱਕ ਜੌਬ ਕਾਰਡ ਵਾਲੇ ਦਾ ਪੈਸਾ ਸਰਕਾਰੀ ਬਣਦਾ।
ਸਰਕਾਰੀ ਪੈਸਾ ਜਾਂਦਾ। ਪਰ ਜਿਹੜੇ ਲੋਕਾਂ ਨੂੰ ਤੁਸੀਂ ਵੋਟ ਪਾਉਂਦੇ ਰਹੇ, ਉਹ ਲੋਕਾਂ ਨੇ ਸਿਸਟਮ ਕੀ ਬਣਾਇਆ ਕਿ ਭਾਈ ਪੰਚਾਇਤ ਜਿਹੜੀ ਹੁੰਦੀ ਸੀ ਐਮਐਲਏ ਦੇ ਨੇੜੇ, ਠੀਕ ਆ, ਤੇ ਚਾਹੇ ਬੀਡੀਓ ਦੇ ਦਫ਼ਤਰ ਦੇ ਨੇੜੇ, ਉਹ ਕਹਿੰਦਾ ਜੀ ਪਾ ਦਿਓ ਨਰੇਗਾ ਦਾ ਪੈਸਾ। ਕਿਹਦੇ ਖਾਤੇ 'ਚ ਪਾਈਏ? ਜਿਹੜੇ ਪੰਚਾਇਤ ਦੇ ਚਾਰ ਬੰਦੇ ਹੁੰਦੇ ਆ, ਚਾਰਾਂ 'ਚੋਂ ਕਿਹੜੇ ਕਿਹੜੇ ਬੰਦੇ ਹੁੰਦੇ, ਧਿਆਨ ਰੱਖਿਓ। ਸਰਪੰਚ ਦਾ ਪਰਿਵਾਰ, ਸਰਪੰਚ ਦਾ ਰਿਸ਼ਤੇਦਾਰ, ਸਰਪੰਚ ਦਾ ਵਫਾਦਾਰ ਤੇ ਸਰਪੰਚ ਦੇ ਨਾਲ ਗੁੰਡਾ ਕਿਸਮ ਦੇ ਲੋਕ ਜਿਹੜੇ ਹੈਗੇ ਭੱਜਣ ਵਾਲੇ, ਐਵੇਂ ਹੀ ਡਰਾਉਂਦੇ ਰਹਿੰਦੇ, ਤੂੰ ਸਰਪੰਚ ਨੂੰ ਮਾੜਾ ਬੋਲਦਾ ਹੈ, ਹੈ ਨਾ? ਕਿਆ ਬਈ? ਚਾਹੇ ਬੋਲਣਗੇ, ਸਰਪੰਚ ਸਾਹਿਬ ਨੇ ਨਾ ਰੋਟੀ ਖਾਣੀ ਆ ਬਾਈ, ਵਧੀਆ ਜੀ ਤਿਆਰੀ ਕਰਾਓ। ਉਹ ਆ ਚਾਰ ਬੰਦੇ ਨਰੇਗਾ 'ਚ ਪੈਸੇ, ਹੈ ਨਾ? ਆਮ ਪਬਲਿਕ ਨੂੰ ਨਹੀਂ ਪੈਸੇ, ਹੈ ਨਾ? ਇਸ ਲਈ ਨਰੇਗਾ ਤੁਹਾਡੀ ਆ। ਹੁਣ ਜਿਹੜਾ ਨਰੇਗਾ ਦਾ ਰੇਟ ਹੈਗਾ, ਹੁਣ ਤੁਸੀਂ 10 ਦਿਨ ਦਾ ਕੰਮ ਕਰੋ ਤੇ 3200 ਰੁਪਈਆ ਮਿਲਦਾ, ਹੈ ਨਾ? ਸੰਵਿਧਾਨ ਵਿੱਚ ਤੁਹਾਡਾ ਬਹੁਤ ਕੁਝ ਲਿਖਿਆ। ਸੰਵਿਧਾਨ 'ਚ ਲਿਖਿਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਬਈ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਹੈ। ਬੱਚੇ ਸਰਕਾਰ ਫ੍ਰੀ ਪੜ੍ਹਾਏਗੀ। ਵਿਕਾਸ ਜਿੱਥੇ ਅਨੁਸੂਚਿਤ ਜਾਤੀ ਦੇ ਲੋਕ ਨੇ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਹੈ। ਜਿਹਦੇ ਕੋਲੇ ਮਕਾਨ ਨਹੀਂ ਹੈਗੀ, ਉਹਨੂੰ ਪਲਾਟ ਲੈ ਕੇ ਦਊਗੀ, ਕਲੋਨੀ ਲੈ ਕੇ ਦਊਗੀ। ਜਿਨ੍ਹਾਂ ਦਾ ਮਕਾਨ ਟੁੱਟਾ ਹੋਇਆ, ਉਹਨੂੰ ਰਿਪੇਅਰ ਲੈ ਕੇ ਦਊਗੀ। ਇਹ ਤੁਹਾਡੇ ਸੰਵਿਧਾਨਕ ਹੱਕ ਨੇ। ਆਪਾਂ ਸਰਕਾਰ ਕੋਲੋਂ ਭੀਖ ਨਹੀਂ ਮੰਗਦੇ, ਸਰਕਾਰ ਨੂੰ ਤਨਖਾਹਾਂ ਦਿੰਨੇ ਆਪਾਂ। ਹੁਣ ਤੁਸੀਂ ਦੇ ਰਹੇ ਹੋ ਤਨਖਾਹਾਂ, ਤੁਹਾਡੇ ਤੋਂ ਦੇ ਰਹੇ ਆ। ਤੁਹਾਨੂੰ ਪਤਾ ਨਹੀਂ ਹੈ, ਮੈਂ ਦੱਸਣਾ ਚਾਹੂੰਗਾ, ਸਿੱਖ ਲਓ ਮੇਰੇ ਤੋਂ। ਤੁਸੀਂ ਘਰ 'ਚ ਸੌਦਾ ਲੈਣ ਆਉਂਦੇ ਹੋ, ਲੈ ਕੇ ਜਾਂਦੇ ਹੋ ਸੌਦਾ ਤੇ ਸਰਕਾਰ ਟੈਕਸ ਲੈ ਜਾਂਦੀ ਆ। ਵਹੀਕਲ ਲੈ ਕੇ ਜਾਂਦੇ ਹੋ, ਟੈਕਸ ਲੈ ਜਾਂਦੀ ਆ। ਮਕਾਨ ਦਾ ਬਣਾਉਣ ਦਾ ਸਮਾਨ ਲੈਂਦੇ ਹੋ, ਟੈਕਸ ਲੈ ਜਾਂਦੀ ਹੈ। ਉਹ ਟੈਕਸ ਸਰਕਾਰ ਦੇ ਖਜ਼ਾਨੇ 'ਚ ਜਾਂਦਾ ਤੇ ਜਿਹੜੇ ਚੁਣੇ ਹੋਏ ਲੋਕ ਨੇ, ਉਹ ਟੈਕਸ ਸਾਡੇ ਦੀ ਤਨਖਾਹ ਲੈਂਦੇ ਨੇ। ਕਹਿੰਦੇ ਜੀ ਅਸੀਂ ਪਬਲਿਕ ਦੇ ਚੁਣੇ ਹੁੰਦੇ ਨੁਮਾਇੰਦੇ ਆ, ਪਬਲਿਕ ਦੀ ਸੇਵਾ ਕਰਦੇ ਆ ਤੇ ਪਬਲਿਕ ਹੀ ਸਾਨੂੰ ਤਨਖਾਹ ਦੇ। ਦੂਸਰੇ ਕਿ ਜਿਹੜਾ ਤੁਹਾਡਾ ਜੌਬ ਕਾਰਡ ਬਣਿਆ, ਜੌਬ ਕਾਰਡ ਮਾਲਕ ਹੁੰਦਾ ਹੈ, ਉਹ ਜੌਬ ਕਾਰਡ ਦਾ ਮਾਲਕ ਨੂੰ ਦਫ਼ਤਰ ਦੇ ਵਿੱਚ ਜੀਆਰਐਸ ਤੇ ਏਪੀਓ, ਬੀਡੀਓ, ਏਡੀਸੀ, ਏਡੀਸੀ ਦੇ ਵਿੱਚ ਬਹੁਤ ਪੰਜਾਬ 'ਚ, ਦਿੱਲੀ 'ਚ, ਇਹ ਸਾਰੇ ਹੀ ਤੁਹਾਡੇ ਮੁਲਾਜ਼ਮ ਨੇ, ਤੁਹਾਡੇ ਨੌਕਰ ਨੇ। ਤੁਹਾਡਾ ਟੈਕਸ ਜਾਂਦਾ ਖਜ਼ਾਨੇ 'ਚ ਤੇ ਉਹਦੀ ਤਨਖਾਹ ਉਹ ਲੈਂਦੇ ਨੇ ਕਿ ਅਸੀਂ ਪਬਲਿਕ ਦੇ ਕੰਮ ਕਰਨ ਲਈ ਬੈਠੇ ਆ, ਪਬਲਿਕ ਸਾਨੂੰ ਤਨਖਾਹ ਦੇ। ਹੁਣ ਚੁਣੇ ਹੋਏ ਲੋਕ ਤੇ ਜਿਹੜੇ ਨੌਕਰ ਨੇ ਤੁਹਾਡੇ, ਉਹ ਆਪਸ ਵਿੱਚ ਮਿਲ ਗਏ। ਉਹ ਕਹਿੰਦੇ ਖਾਓ ਤੇ ਖਵਾਓ, ਇਹਨਾਂ ਲੋਕਾਂ ਦਾ ਠੇਕਾ ਨਹੀਂ ਹੈ, ਹੈਨਾ? ਠੇਕਾ ਨਹੀਂ ਹੈ ਨਾ? ਇਹਦੇ ਜ਼ਿੰਮੇਵਾਰ ਤੁਸੀਂ ਹੋ।
ਆ ਹੁਣ ਕੈਮਰਾਮੈਨ ਮਾੜਾ ਗੇਟ ਵੱਲੇ ਮਾਰੀ ਕੈਮਰਾ। ਆਹ ਗੇਟ ਖੁੱਲ੍ਹਾ ਹੈ, ਇੱਕ ਬੰਦਾ ਆ ਜਾਵੇ ਉੱਥੋਂ ਮੋਟਰਸਾਈਕਲ ਚੁੱਕਦਾ, ਆਪਾਂ ਨੂੰ ਬੁਲਾਉਂਦਾ ਹੀ ਨਹੀਂ ਹੈ, ਹੈਨਾ? ਚੋਰ ਚੋਰੀ ਕਰਕੇ ਚਲਾ ਗਿਆ, ਚੋਰ ਦਾ ਹੌਸਲਾ ਬਣ ਗਿਆ ਹੈ। ਉਹ ਦੁਬਾਰਾ ਫੇਰ ਆਊਗਾ, ਆਪਾਂ ਫੇਰ ਨਹੀਂ ਬੁਲਾਉਂਦੇ, ਤੇ ਤੀਜੀ ਵਾਰੀ ਉਹ ਟਰੱਕ ਲੈ ਕੇ ਆਊਗਾ ਚੋਰ, ਉਹ ਕਹੂਗਾ ਤੇ ਬੰਦੇ ਬੜੇ ਸ਼ਰੀਫ, ਸਾਰਾ ਕੁਝ ਲੱਦ ਲਓ, ਹੈਨਾ? ਹੁਣ 76 ਸਾਲ ਤੋਂ ਅਸੀਂ ਚੋਰਾਂ ਨੂੰ ਸੱਤਾ ਵਿੱਚ ਬਿਠਾ ਕੇ ਮੌਕਾ ਦੇਈ ਜਾਂਦੇ ਆ, ਹੈਨਾ? ਇਸ ਲਈ ਅਸੀਂ ਹਰ ਮਹੀਨੇ ਇਕੱਠੇ ਹੁੰਨੇ ਆ ਤੇ ਆਪਣੇ ਹੱਕਾਂ ਲਈ ਹੁੰਨੇ ਆ। ਆਹ ਸੰਵਿਧਾਨਕ ਹੱਕੀ ਗੱਲਾਂ ਨੇ ਤੁਹਾਡੀਆਂ, ਤੁਸੀਂ ਪੜ੍ਹ ਲਿਓ। ਜੇ ਤੁਹਾਨੂੰ ਚੰਗੀਆਂ ਲੱਗਣ ਤਾਂ ਸਾਥ ਦੇ ਦਿਓ, ਨਾ ਚੰਗੀਆਂ ਲੱਗਣ ਤੇ ਕੋਈ ਗੱਲ ਨਹੀਂ, ਅਸੀਂ ਤਾਂ ਨਰੇਗਾ ਲਈ ਆਏ ਆ। ਤਾਂ ਆਹ ਨਰੇਗਾ ਦਾ ਜਿਹੜਾ ਹੈਗਾ ਮੰਗ ਪੱਤਰ ਅਸੀਂ ਦੇ ਕੇ ਜਾਣਾ। ਕਿਹੜਾ ਪਿੰਡ ਦੱਸਿਆ ਸੀ ਮਨਜੀਤ? ਖੈਰੇ ਕੇ ਤਾੜ। ਇਹਦੇ ਚ ਪਹਿਲੋਂ ਤਾਂ ਨਹੀਂ ਕੋਈ ਆਪਣਾ ਆਗੂ ਲੀਡਰ ਹੈਗਾ ਸੀ?
ਹੈਗਾ ਸੀ ਪਹਿਲਾਂ ਤਾਂ, ਉਹ ਛੱਡ ਗਏ।
ਅੱਛਾ, ਅੱਛਾ, ਤੇਰੇ ਵਰਗੇ ਸੀ ਉਹ ਵੀ ਹੈ।
ਉਹ ਹੈਗੇ ਸੀ ਪਹਿਲਾਂ। ਖੜੇ ਹੋਏ ਮਾੜੀ ਆਂਟੀ।
ਖੈਰੇ ਕੇ ਤਾੜ ਹੈ। ਤੇ
ਪਤਾ ਮਨਜੀਤ, ਗੱਲ ਕੀ ਸੀ ਉਸ ਟਾਈਮ ਉਹ ਨਾ ਸਾਡੀ ਹਾਜ਼ਰੀ, ਕੰਮ ਅਸੀਂ ਕਰਦੇ ਸੀਗੇ, ਹਾਜ਼ਰੀ ਉਹ ਉਹਨਾਂ ਦਾ ਮੇਟ ਲਾਉਂਦਾ ਸੀਗਾ ਤੇ ਸਾਡੇ ਮਜ਼ਦੂਰਾਂ ਨੂੰ ਇਹ ਮਨਜ਼ੂਰ ਨਹੀਂ ਸੀਗਾ ਵੀ ਹਾਜ਼ਰੀ ਉਹ ਸਾਡੀ ਆ ਕੇ ਲਾਉਣ।
ਰਾਜੇ, ਨਾਮ ਕੀ ਹੈ ਤੇਰਾ?
ਕਿੰਨਾ ਦਾ ਸਾਡਾ?
ਜਿਹੜਾ ਪਹਿਲੋਂ ਬਣਾਇਆ ਹੈ।
ਉਹਨਾਂ ਦਾ
ਅੱਛਾ ਚਲੋ, ਮੇਰੀ ਇੱਕ ਗੱਲ ਸੁਣੋ, ਕੁਛ ਵੀ ਹੈ, ਜੇ ਹੁਣ ਇੱਥੇ ਮੀਟਿੰਗ ਅਸੀਂ ਆ ਕੇ ਕੀਤੀ ਆ, ਆ ਲੋਕਾਂ ਨੇ ਸਾਨੂੰ ਸੁਣਿਆ ਤੇ ਤੇਰੇ ਅਸੀਂ ਸਿਰ ਤੇ ਹੱਥ ਰੱਖ ਚੱਲੇ ਆ, ਤੈਨੂੰ ਕੋਈ ਪ੍ਰੋਬਲਮ ਆਉਂਦੀ ਤੁਸੀਂ ਫੋਨ 'ਚ ਤਾਂ ਮੈਨੂੰ ਦੱਸ ਸਕਦੇ ਕਿ ਨਹੀਂ? ਅਸੀਂ ਉਹਦਾ ਹੱਲ ਕੱਢ ਕੇ ਦਿਆਂਗੇ।
ਸਰ ਜੀ, ਤੈਨੂੰ ਗੱਲ ਸਿੱਧੀ ਸਮਝਾਉਂਦਾ ਪਿਆ ਵੀ।
ਕਿਉਂ ਬਈ? ਚਲੋ ਕੋਈ ਗੱਲ ਨਹੀਂ ਹੈ। ਮੈਂ ਹੁਣ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਸਾਡੇ ਭੈਣ ਜੀ, ਛੋਟੇ ਭੈਣ ਜੀ, ਕੀ ਨਾਮ ਦੱਸਿਆ? ਸਵਰਨਜੀਤ ਕੌਰ, ਪਿੰਡ ਖੈਰੇ ਕਟਾਰ ਤੋਂ। ਬੇਟਾ, ਆ ਆਪਣੀ ਸਭਾ ਦਾ ਮੰਗ ਪੱਤਰ ਆ, ਇੱਥੇ ਲਿਖਿਆ ਸਮੂਹ ਮਜ਼ਦੂਰ ਵੈਲਫੇਅਰ ਸਭਾ ਤੇ ਰਜਿਸਟਰ ਨੰਬਰ ਵੀ ਲਿਖਿਆ ਤੇ ਰਜਿਸਟਰ ਨੰਬਰ ਵੀ ਲਿਖਿਆ ਤੇ ਨਾਲ ਮੋਬਾਈਲ ਨੰਬਰ ਵੀ ਲਿਖਿਆ ਹੋਇਆ। ਕੋਈ ਦਿੱਕਤ ਆਏ ਤੁਸੀਂ ਵੀ ਗੱਲ ਕਰ ਸਕਦੇ ਹੋ ਤੇ ਮੁਲਾਜ਼ਮ ਵੀ ਗੱਲ ਕਰ ਸਕਦੇ ਹੋ। ਇਹ ਮੰਗ ਪੱਤਰ ਭਰਨਾ ਇਮਾਨਦਾਰੀ ਨਾਲ। ਤੇ ਭਾਈ ਸਾਹਿਬ ਜੀ, ਇਹ ਮੰਗ ਪੱਤਰ ਭਰਨ ਦਾ ਚਾਹੇ ਸਾਡੇ ਫਾਰਮ ਭਰਨ ਦਾ ਕਿਸੇ ਨੂੰ ਪੈਸਾ ਨਹੀਂ ਦੇਣਾ, ਨਾ ਇਹਨੂੰ ਦੇਣਾ ਨਾ ਮੈਨੂੰ ਦੇਣਾ, ਠੀਕ ਆ? ਇੱਛਾ ਮੁਤਾਬਕ ਆ, ਠੀਕ ਹੈ? ਕੰਮ ਕਰਾਂਗੇ, ਕੰਮ ਜਦੋਂ ਚੱਲੇਗਾ ਫਿਰ ਜਦੋਂ ਪੈਸੇ ਆਉਣਗੇ ਫਿਰ ਅਗਲੀ ਮੀਟਿੰਗ ਦੇ ਵਿੱਚ ਅਗਲੀ ਗੱਲ ਕਰਾਂਗੇ। ਤਾਂ ਅੱਜ ਦੀ ਮੀਟਿੰਗ ਜਿਹੜੀ ਹੈਗੀ ਆ, ਸਾਡੇ ਭੈਣ ਜੀ ਲੇਖਾ ਜੋਖਾ ਰੱਖਣਗੇ ਸਵਰਨਜੀਤ ਕੌਰ ਤੇ ਸਾਡੇ ਆਗੂ ਰਹਿਣਗੇ, ਕੀ ਨਾਮ ਦੱਸਿਆ ਸੀ ਬਾਈ ਜੀ?
ਦਵਿੰਦਰ ਸਿੰਘ।
ਐਨੂੰ ਦਵਿੰਦਰ ਸਿੰਘ ਵੱਲੇ ਕੈਮਰਾ ਕਰੋ ਜੀ। ਸਾਡੇ ਦਵਿੰਦਰ ਸਿੰਘ ਜੀ ਸਾਡੇ ਆਗੂ ਲੀਡਰ ਰਹਿਣਗੇ।
ਰਿਟਾਇਰ ਫੌਜੀ।
ਹਾਂ, ਸਾਡੇ ਮੁਲਾਜ਼ਮ ਰਹੇ ਨੇ, ਹੁਣ ਰਿਟਾਇਰ ਆ, ਚੰਗੀ ਗੱਲ ਆ ਸਗੋਂ ਇਹੋ ਜਿਹੇ ਬੰਦੇ ਜਿਹੜੇ ਕੰਮ ਭੱਜ ਭੱਜ ਕੇ ਕਰ ਸਕਦੇ ਆ।
ਇਹਨਾਂ ਨੂੰ ਅੱਗੇ ਰੱਖਣਾ ਆਪਦੇ ਨਾਲ, ਇਹਨਾਂ ਸਾਨੂੰ ਸਾਥ
ਤਾਂ ਚੰਗੀ ਗੱਲ ਆ। ਤਾਂ ਚਲੋ ਠੀਕ ਆ, ਚੰਗੀ ਗੱਲ ਆ ਸਾਥ ਦੇਣਾ। ਤਾਂ ਮੇਰੀ ਵੀ ਆਸ ਆ ਕਿ ਇਹ ਮੇਰਾ ਵੀਰ ਆ, ਮੇਰੇ ਨਾਲ ਸਾਥ ਦੇਵੇ, ਕਿਉਂਕਿ ਇਹਨਾਂ ਦਾ ਫਾਇਦਾ ਇੱਕ ਹੀ ਹੈਗਾ ਕਿ ਇਹੋ ਜਿਹੇ ਜਿਹੜੇ ਬੰਦੇ ਵਿਹਲੇ ਹੈਗੇ ਆ, ਉਹ ਕਹਿੰਦੇ ਕਿ ਅਸੀਂ ਦਿਹਾੜੀ ਮਾਰੀ ਆ ਲਗਾਤਾਰ, ਅਸੀਂ ਮਹੀਨਾ 2 ਮਹੀਨੇ ਨਹੀਂ ਕੰਮ ਕਰ ਸਕਦੇ, ਤਾਂ ਉਹਨਾਂ ਨੂੰ ਪੈਨਸ਼ਨ ਆਉਂਦੀ ਪਈ ਆ, ਉਹਨਾਂ ਨੂੰ ਖਾਣ ਪੀਣ ਦੀ ਤੇ ਚਿੰਤਾ ਨਹੀਂ, ਦੇਸ਼ ਦੀ ਸੇਵਾ।
ਮਾਲਕ ਨੇ ਬਹੁਤ ਕੁਝ ਦਿੱਤਾ ਹੋਇਆ। ਤੁਸੀਂ ਸਾਡੇ ਵੱਡੇ ਜੇ, ਮੈਂ ਛੋਟਾ, ਕਿਉਂਕਿ ਮੈਂ ਉਹ ਬੰਦਾ ਆ, ਆਪਾਂ ਜਿਹੜਾ ਬੰਦਾ ਗਲਤ ਕਰਦਾ ਉਹਦੇ ਬਰਖਲਾਫ ਆ। ਆਹ ਮੇਰੇ ਪਿੰਡ ਦੇ ਬੈਠੇ ਨੇ, ਚਲੋ ਜਿੰਨੇ ਮੇਰੇ ਨਾਲ ਸਹਿਮਤ ਨੇ, ਕਿਉਂਕਿ ਮੇਰੇ ਨਾਲ 50 ਤੋਂ ਜ਼ਿਆਦਾ ਪਰਸੈਂਟ ਮੇਰਾ ਸਾਥ ਦਿੰਦਾ ਹੈ। ਬਾਕੀ ਸੋ ਕੁਝ ਗਲਤ ਨੀਤੀਆਂ ਕਰਕੇ ਥੋੜ੍ਹਾ ਸਿਸਟਮ ਖਰਾਬ ਹੋ ਗਿਆ ਹੈ ਕਿ ਵੋਟਾਂ ਵੇਲੇ ਚਲੋ ਆਪਾਂ ਭੁੱਲ ਛੱਡ ਦਿੰਦੇ ਆ। ਬਾਕੀ ਆਪਾਂ ਜਿਹੜਾ ਮਨਰੇਗਾ ਚ ਲਾ ਲਓ, ਇੱਥੇ ਬੰਦੇ ਘਰੇ ਸੁੱਤੇ ਏਸੀਆਂ 'ਚ ਪੈਸੇ ਲੈਂਦੇ ਨੇ, ਲੈਂਦੇ ਰਹੇ ਨੇ, ਉਹ ਮੇਰੇ ਕੋਲ ਸਾਰੀ ਡਿਟੇਲ ਅਸੀਂ ਉੱਥੇ ਮੰਤਰੀ ਸਾਹਿਬ ਕੋਲ ਵਿਖਾਈ ਸੀ, ਉਹਨਾਂ ਕੋਈ ਅਸਰ ਨਹੀਂ ਹੋਇਆ ਕੋਈ।
ਅਜੇ ਵੀ ਲੈਂਦੇ ਨੇ।
ਸਾਰਾ ਕੁਝ ਲਿਖਾਉਣਾ
ਤੇ ਉਹ ਚੀਜ਼ਾਂ ਆਪਣੇ ਮੈਂ ਕਹਿਣਾ ਵੀ ਉਹ ਨਿਕਲਣ ਸਾਰੀ ਚੀਜ਼ਾਂ ਤੇ ਸਿਸਟਮ ਸੈੱਟ ਹੋਵੇ। ਤੁਸੀਂ ਡੀਸੀ ਸਾਹਿਬ ਤੱਕ ਇਹ ਪਹੁੰਚਾਓ ਗੱਲ, ਜਿਹੜੇ ਨਜਾਇਜ਼ ਹਾਜ਼ਰੀਆਂ ਨਾ ਲੱਗਣ, ਜਿਹੜਾ ਬੰਦਾ ਕੰਮ ਕਰਦਾ ਉਹਨੂੰ ਪੈਸੇ ਮਿਲਣ। ਇਹ ਨਹੀਂ ਬੰਦਾ ਏਸੀ ਸੁੱਤਾ ਹੈ, 20 ਕਿੱਲਿਆਂ ਦਾ ਮਾਲਕ ਹੋਵੇ ਤੇ ਘਰੇ ਸੁੱਤੇ ਜੋ ਨਰੇਗਾ
ਪੈਸੇ ਲਵੇ ਉਹ ਮੁਫਤ ਦੇ।
ਚਲੋ ਹੁਣ ਮੈਨੂੰ ਮੌਕਾ ਦਿਓ ਥੋੜ੍ਹਾ ਜਿਹਾ। ਰਾਜੇ, ਇਸੇ ਵਿਚਾਰਧਾਰਾ ਨੂੰ ਤੁਸੀਂ ਮੁੱਖ ਰੱਖਦਿਆਂ ਹੋਇਆਂ ਇਹਦੇ ਹੱਲ ਅਸੀਂ ਕੱਢ ਦਿਆਂਗੇ ਤੇ ਲੋਕਾਂ 'ਚ ਕੰਮ ਕਰੋ। ਲੋਕਾਂ ਦੇ ਵਿੱਚੋਂ ਤੁਸੀਂ ਮਾਨਤਾ ਲੈਣੀ ਆ, ਨਾ ਅਸੀਂ ਕਿਸੇ ਸਰਕਾਰ ਤੋਂ ਸਰਟੀਫਿਕੇਟ ਲੈਣਾ, ਨਾ ਕਿਸੇ ਕੋਲੋਂ ਭੀਖ ਮੰਗਣੀ।
ਹਾਂਜੀ ਹਾਂਜੀ।
ਠੀਕ ਆ। ਅੱਜ ਤੁਸੀਂ ਵੇਖੋ ਲੋੜ ਮਹਿਸੂਸ ਕੀਤੀ ਆ, ਸਾਡੇ ਹਾਲਾਤ ਵੀ ਵੇਖ ਲਓ ਇਹੋ ਜਿਹੇ ਵਧੀਆ ਨਹੀਂ ਹੈਗੇ, ਫਿਰ ਵੀ ਜਿਹੜੀ ਅਸੀਂ ਗੱਲ ਕੀਤੀ ਉਹ ਇਤਿਹਾਸਕ ਹੈਗੀ ਆ ਤੇ ਸਰਕਾਰ ਨੂੰ ਚੈਲੰਜ ਵੀ ਕਰਦੇ ਆ ਕਿ ਜੇ ਉਹ ਸਾਡੇ ਨਾਲ ਕੋਈ ਪੰਗਾ ਲੈਣਾ ਚਾਹੁੰਦੇ ਤੇ ਬੁਲਾ ਲਵੇ, ਅਸੀਂ ਆ ਜਾਂਗੇ।
ਹਾਂਜੀ, ਹਾਂਜੀ।
ਠੀਕ ਆ। ਤਾਂ ਮੈਨੂੰ ਆਸ ਆ ਤੁਹਾਡੀ ਇਮਾਨਦਾਰੀ ਨਾਲ ਕੰਮ ਕਰਨਾ। ਜਦੋਂ ਆਪਣਾ ਇੱਕ ਦੂਜੇ ਦਾ ਲੇਖਾ ਜੋਖਾ ਟੁੱਟ ਗਿਆ, ਉਦੋਂ ਅਸੀਂ ਵੀ ਤੁਹਾਡਾ ਸਾਥ ਛੱਡ ਦਿਆਂਗੇ, ਪਰ ਅਸੀਂ ਓਨਾ ਚਿਰ ਤੁਹਾਡੇ ਨਾਲ ਤਾਲਮੇਲ ਰੱਖਾਂਗੇ ਜਿੰਨਾ ਚਿਰ ਇਮਾਨਦਾਰੀ ਨਾਲ ਕੰਮ ਕਰਦੇ ਹੋ। ਤਾਂ ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਆਪ ਟੁੱਟਣ ਦਿਆਂਦੇ ਹੀ ਨਹੀਂ, ਨਹੀਂ ਟੁੱਟਣ।